ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਗੁਰਜੰਟ ਬਾਈ ਕੋ ਪਹੁੰਚ ਚੁੱਕੇ ਪਿੰਡ ਬਾਕੀਪੁਰ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ। ਦੋ ਹੀ ਮਹੀਆਂ ਲੈ ਕੇ ਆਂਦੀਆਂ ਤੇ ਚਲ ਦੋ ਦਿਨ ਲੱਗ ਪਏ ਮਹੀਆਂ ਲੈ ਕੇ ਆਂਦੇ ਬਾਈ, ਪਰ ਲੈ ਕੇ ਚੰਗੀਆਂ ਨੇ, ਸਾਫ ਸੁਥਰੀਆਂ।
ਸਤਿ ਸ੍ਰੀ ਅਕਾਲ ਸੰਦੀਪ ਵੀਰ ਜੀ, ਕੀ ਹਾਲ ਚਾਲ?
ਆਓ ਫਿਰ ਗੱਲਬਾਤ ਕਰੀਏ।
ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ ਗੁਰਜੰਟ ਸਾਹਿਬ, ਠੀਕ ਠਾਕ?
ਸਤਿ ਸ੍ਰੀ ਅਕਾਲ। ਹੋਰ ਸੁਣਾਓ?
ਹੋਰ ਬਾਈ ਜੀ ਵਧੀਆ?
ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ, ਠੀਕ ਠਾਕ ਜੀ? ਉਦੋਂ ਲੰਘ ਹੀ ਗਿਆ, ਡਾਇਮੰਡ ਪੀਸ ਆਇਆ ਸੀ ਨੀਲੀ ਦਾ ਆਪਣੇ ਤੋਂ, ਤੁਸੀਂ ਜੀਓ ਵਾਲੀਆਂ ਤੋਂ ਲਾਗੋਂ ਹੋ ਕੇ ਚਲ ਗਏ ਉਹਨਾਂ ਨੂੰ।
ਆਹ ਹਾਂ, ਫਿਰ ਪਤਾ ਨਹੀਂ ਲੱਗਾ।
ਹਾਂ, ਉਹ ਘਰ ਵਾਲੇ ਵੀਰ ਆਏ, ਚਲੋ ਲੈ ਗਏ, ਵੇਖ ਗਈ ਆ।
ਚਲੋ ਵੇਖੀ ਹੈ ਨਾ।
ਹਾਂ, ਅੱਜ ਸੰਦੀਪ ਵੀਰ ਜੀ ਆਪਣੇ ਦੋ ਮੱਝਾਂ ਵਾ।
ਹੂੰ
ਆਹ ਦੂਜੀ ਸੂਏ ਝੋਟੀ ਆ, ਛਿੱਗੀ ਆ ਦੰਦਾਂ ਦੀ, ਸੂਈ ਆ ਪੰਦਰਾਂ ਦਿਨ ਸੂਈ ਆ, ਬੱਚਾ ਵਾ।
ਸੂਈ ਆ
ਨੈਟ ਬਾਰਾਂ ਕਿਲੋ ਦੁੱਧ ਝੋਟੀ ਤੋਂ, ਆਪਾਂ ਗਿਆਰਾਂ ਕਿਲੋ ਹੀ ਦੱਸਣਾ, ਵੀਡੀਓ ਦਾ ਪਤਾ ਲੱਗੇ ਬਣੀ ਆ ਵੀ ਕਿਲੋ ਘੱਟ ਹੀ ਦੱਸਣਾ ਵਾ, ਗਿਆਰਾਂ ਕਿਲੋ ਦੁੱਧ ਦਊਗੀ ਝੋਟੀ।
ਐ ਸੋਹਣਾ ਇਸ ਤਰ੍ਹਾਂ। ਬਸ ਠੀਕ ਆ, ਖੋਲੋ ਫਿਰ।
ਹਾਂ,
ਲਓ ਜੀ,
ਅੱਜ ਅੱਗੇ ਨੂੰ ਸ਼ਾਰਟ ਤੇ ਜਿਹੜੇ ਉੱਡਦੇ ਜਾਣਾ, ਉੱਡਦੀਆਂ ਵਾਲੇ ਕਰਨੇ ਅੱਜ। ਵੇਖੋ, ਹਾਂ, ਆਹ ਵੇਖੋ ਪਹਿਲਾਂ ਇੱਧਰ ਛੇ ਦੰਦ ਝੋਟੀ।
ਉੱਡਦੇ ਰੇਟ ਕਰਨੇ ਆ ਬਸ। ਮੇਨ ਦਾ ਆਹ ਗੱਲ ਵਿੱਚ ਚੈੱਕ ਕਰੋ ਹਨਾ, ਮੂੰਹ ਦੀ ਨਰਮ ਆ।
ਹਾਂ ਹਾਂ, ਵੇਖ ਨਾੜਾ ਨੂਣਾ ਵੇਖੋ ਚੱਡੇ ਤੇ।
ਗੁਰਜੰਟਾ, ਹੋਰ ਵਧੂ ਦੁੱਧ ਕਿ ਨਹੀਂ ਮਾੜਾ ਮੋਟਾ?
ਵੀਰ ਜੀ, ਚੌਦਾਂ ਕਿਲੋ ਝੋਟੀ ਦੁੱਧ ਦਊਗੀ, ਦੂਜੇ ਸੂਏ ਝੋਟੀ ਆ, ਛਿੱਗੀ ਆ ਦੰਦਾਂ ਦੀ।
ਬਸ ਠੀਕ ਆ, ਆ ਜਾਓ ਫਿਰ ਕਰਾਂ ਦੇ।
ਹਾਂਜੀ, ਜਾਮ ਨੂੰ ਵਰਗੀ ਆ, ਵੇਖੋ ਕਾਲੀ ਸ਼ਾਹ, ਵੇਖੋ ਫੇਸ ਕੁਆਲਿਟੀ।
ਬਾਕੀ ਜਾਮ ਨਹੀਂ ਆ। ਠੀਕ ਆ ਗੁਰਜੰਟਾ, ਰੇਟ ਬਸ ਛੋਟਾ ਜਿਹਾ ਕਰਨਾ ਜਿਹੜਾ ਟਾਈਮ ਸਿਰ ਹੀ ਜਾਵੇ।
ਹਾਂਜੀ ਹਾਂਜੀ,
ਅੱਜ ਹੀ ਵੀਡੀਓ ਪਾਣੀ ਫਿਰ ਤੇਰੀ, ਅੱਜ ਹੀ ਵੀਡੀਓ ਆ ਜਾਣੀ ਬਾਈ ਦਾ ਤਰੀਕ ਨਹੀਂ ਇੱਕੀ ਆ, ਚੱਲਣ ਦੋ, ਇੱਕੀ ਤਰੀਕ ਨੂੰ ਆ ਜਾਣੀ, ਆ ਜਾਣੀ।
ਅੱਜ ਹੀ ਅੱਜ ਹੀ ਅੱਜ ਹੀ ਪਾ ਦੇਣੇ, ਅੱਜ ਇੱਕ ਹੀ ਆ। ਇਹ ਨਿੱਕੀ ਨਾ ਵੀਰ ਮੇਰਾ ਕੋਈ ਸਮਝੇ, ਵੱਡੀ ਝੋਟੀ ਆ।
ਵੱਡੀ ਨਹੀਂ, ਵੱਡੀ ਵੱਡੀ ਆ, ਵੱਡੀ
ਹਾਂਜੀ, ਬਾਕੀ ਇੱਕ ਗੱਲ ਹੋਰ ਸਿਫਤੇ ਦੀ, ਗਾਵਾਂ ਨੂੰ ਵੀ ਪੋਲੀ, ਇੱਧਰ ਵੇਖੋ, ਠੰਡੀ ਸੀਲ ਆ।
ਹਾਂ। ਆ ਵੇ ਕਿਉਂ ਤੇ ਪੂਰਾ ਟ੍ਰੇਨਡ ਹੋਇਆ।
ਹਾਂਜੀ,
ਹਾਂਜੀ, ਇੱਕੋ ਹੀ ਗੱਲ ਆ, ਪੰਜ ਸੌ ਛੋਟੀ ਕਰਨੀ ਬਸ, ਗੱਲ ਨਹੀਂ ਮੇੜਦੀ।
ਇੱਕੋ ਹੀ ਇੱਕ ਤੀਹ ਦੀ ਦੇ ਦਈਏ,
ਛੋੜ ਕਰਨੀ ਕਿੰਨੀ?
ਇੱਕ ਸਤਾਈ ਦੀ ਦੇ ਦਈਏ।
ਚਲੋ ਠੀਕ ਆ, ਚੱਲ ਦੋ ਹਜ਼ਾਰ ਜਾਣ ਦੇ,
ਵੇਖ ਲਓ, ਮਾਨਤਨ ਕਰਾਉਣਾ ਕਰਾ ਲਓ। ਸਵਾ ਦੀ ਝੋਟੀ ਦੇ ਦਾਂਗੇ ਸੰਦੀਪ ਵੀਰ ਜੀ, ਸਵਾ ਦੀ।
ਬਸ ਜਾਣ ਦੇ, ਸਵਾ ਲੱਖ ਦੀ ਉਹਦੇ ਪੰਜ ਸੌ ਛੋੜ ਕਰਨੀ ਨਾ।
ਹਾਂਜੀ ਹਾਂਜੀ, ਸਵਾ ਦੀ ਪੰਜ ਸੌ ਛੋਟ ਕਰ ਦਾਂਗੇ।
ਚਲੋ ਜਾਣ ਦੇ। ਤੇ ਆਹ
ਆਹ ਸੰਦੀਪ ਵੀਰ ਸੱਤਾਂ ਮਹੀਨਿਆਂ ਦੀ ਝੋਟੀ ਗੱਭਣ, ਚੈੱਕ ਪਾਸ ਕੋਈ ਆਪਣਾ ਡਾਕਟਰ ਲੈ ਆਵੇ।
ਸੱਤਾਂ ਮਹੀਨੇ ਦੀ, ਉਹ ਆ ਵੀ ਵਾਹ, ਤੋਰੋ।
ਹਾਂਜੀ, ਆਪਾਂ ਚੈੱਕ ਕਰਾਈ ਆ ਵੀਰ ਮੇਰਾ, ਜੇ ਕੋਈ ਆਨਲਾਈਨ ਮੰਗਾਉਂਦਾ ਆਪਣਾ ਡਾਕਟਰ ਭਾਲੇ ਘਰ, ਫੇਰ ਪੈਸੇ ਪਾਵੇ।
ਲਓ ਜੀ, ਸੱਤ ਮਹੀਨੇ ਗੱਭਣ, ਚੈੱਕ ਬਾਸ, ਇਹ ਵੀ ਵੇਖੋ ਕਰਾਂ ਦੀ।
ਹਾਂਜੀ, ਸਿੰਗ ਨਾ ਟੁੱਟਾ ਦਾ ਸੰਦੀਪ ਵੀਰ, ਪਝੱਤਰ ਹਜ਼ਾਰ ਦੀ ਝੋਟੀ ਹੈ।
ਦੁੱਧ ਤਾਂ ਹੈ ਨਹੀਂਗਾ,
ਦੁੱਧ ਨਹੀਂ ਹੈਗਾ, ਸ਼ਹਿਦ ਆਉਣ ਡਿਆ ਸੰਦੀਪ ਵੀਰ।
ਸ਼ਹਿਰ ਹੀ ਹੈ। ਬਸ ਠੀਕ ਹੈ, ਆ ਜਾਓ ਫਿਰ ਕਰਾਂਗੇ।
ਹਾਂ, ਸ਼ਹਿਦ ਹੀ ਆਉਣ ਡਿਆ।
ਲਿਆਓ, ਲਓ ਇਹ ਵੀ ਚੈੱਕ ਕਰੋ, ਗਿਫਟ ਹੀ ਚੱਲਣ ਦੇ ਫਿਰ ਗੱਲ।
ਇਹ ਗਿਫਟ ਹੀ ਦੇ ਦੇਣਾ ਅੱਜ ਨਾਲ, ਗਿਫਟ ਹੀ। ਹਾਂਜੀ,
ਬੋਲੋ ਫਿਰ।
ਸੱਠ ਦੀ ਦੇ ਦਈਏ,
ਪਚਵੰਜਾ ਦੀ,
ਦੋ ਹਜ਼ਾਰ ਹੋਰ ਛੋੜ,
ਤਰਵੰਜਾ, ਪੰਜਾਹ ਦੀ, ਜਾਣ ਦੇ, ਇਹ ਜਾਣ ਦੇ।
ਤਰਵੰਜਾ। ਨਹੀਂ ਧੱਕਾ ਹੋ ਜਾਣਾ ਜੀ। ਚਲੋ ਜੇ ਤੁਸੀਂ ਕਰਾ ਪੰਜਾਹ ਹੀ ਦੇ ਦਾਂਗੇ, ਛੋੜ ਹੀ ਹੋਣੀ ਵਿੱਚੋਂ।
ਪੰਜਾਹ ਹਜ਼ਾਰ ਦਾ ਛੋੜ ਹੀ ਕਰ ਵੀ, ਸੌ ਕਰ ਦੋ ਸੌ ਕਰ ਦੋ।
ਹਾਂ, ਸੱਤਾਂ ਮਹੀਨਿਆਂ ਦੀ ਗੱਭਣ, ਕੋਈ ਚੈੱਕ ਪਾਸ ਕਰਾ ਲੇ।
ਨਹੀਂ ਠੀਕ ਆ, ਚੱਲਣ ਦੇ, ਜਾਣ ਦੇ।
ਹਾਂਜੀ, ਨਾਂ ਆਪਣਾ ਗੁਰਜੰਟ ਸਿੰਘ, ਪਿੰਡ ਬਾਕੀਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਨੰਬਰ ਆਪਣਾ ਪਚਾਨਵੇਂ ਜ਼ੀਰੋ ਗਿਆਰਾਂ ਅਠੱਤਰ ਅਠੱਤਰ ਨੌ। ਸਤਿ ਸ੍ਰੀ ਅਕਾਲ ਸੰਦੀਪ ਵੀਰ ਜੀ।
ਸਤਿ ਸ਼੍ਰੀ ਅਕਾਲ।